ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵੱਲੀ ਕੰਧਾਰੀ ਨੂੰ ਸਿੱਧੇ ਰਾਹ ਪਾਉਣਾ। ਘੜੁੱਕੇ ਨੂੰ ਸਿੱਖ ਬਣਾ ਕੇ ਗੁਰੂ ਜੀ ਭਾਰਤ ਦੇਸ਼ ਨੂੰ ਮੁੜ ਪਏ। ਦਰਾ ਖੈਬਰ ਤੋਂ ਲੰਘ ਕੇ ਪਿਸ਼ਾਵਰ ਤੋਂ ਅੱਗੇ ਤੁਰ ਕੇ ਹਸਨ ਅਬਦਾਲ ਆ ਪਹੁੰਚੇ। ਹਸਨ ਅਬਦਾਲ ਛੋਟੀ ਜਿਹੀ ਉੱਚੀ ਪਹਾੜੀ ਦੇ ਹੇਠਾਂ ਛੋਟਾ ਜਿਹਾ ਨਗਰ ਸੀ। ਇਸ ਇਲਾਕੇ ਦੇ ਗਰੀਬ ਲੋਕ ਭੇਡਾਂ ਬੱਕਰੀਆਂ ਬਹੁਤੀਆਂ ਰੱਖਦੇ ਹਨ, ਕਿਉਂਕਿ ਦੂਰ ਦੂਰ ਤੱਕ ਜੂਹ ਸੀ। ਆਪਣੇ ਸੁਭਾਅ ਤੇ ਨੇਮ ਅਨੁਸਾਰ ਗੁਰੂ ਜੀ ਸੱਤਿਆ ਧਰਮ ਦਾ ਉਪਦੇਸ਼ ਕਰਨ ਲੱਗੇ। ਗੁਰੂ ਦੇ ਸਿੱਧੇ ਸਾਦੇ ਸ਼ਬਦਾਂ ਵਿੱਚ ਸੱਚ ਈਸ਼ਵਰੀ ਗਿਆਨ ਦੇ ਉਪਦੇਸ਼ਾਂ ਨੂੰ ਸੁਣ ਕੇ ਲੋਕ ਸ਼ਰਧਾਲੂ ਹੋ ਗਏ। ਗੁਰੂ ਜੀ ਕੋਲ ਸਤ ਕਰਤਾਰ ਸੰਗਤ ਕਰਨ ਆਉਣ ਲੱਗੇ। ਉੱਚੀ ਪਹਾੜੀ ਉੱਪਰ ਚਸ਼ਮਾ ਸੀ। ਉਸ ਚਸ਼ਮੇ ਦਾ ਜਲ ਸਾਰੇ ਨਗਰਵਾਸੀ ਪੀਂਦੇ ਸਨ। ਗੁਰੂ ਜੀ ਦੇ ਸਮੇਂ ਇੱਕ ਕੰਧਾਰੀ ਨਾਮ ਦਾ ਮੁਸਲਮਾਨ ਫਕੀਰ ਉਸ ਚਸ਼ਮੇ ਕਿਨਾਰੇ ਡੇਰਾ ਲਾ ਬੈਠਾ। ਉਹ ਆਪਣੇ ਆਪ ਨੂੰ ਵੱਲੀ ਅਖਵਾਉਂਦਾ ਸੀ। ਇਸ ਕਰਕੇ ਸਾਰੇ ਬਾਰ ਵਿੱਚ ਵੱਲੀ ਕੰਧਾਰੀ ਦੇ ਨਾਮ ਨਾਲ ਪ੍ਰਸਿੱਧ ਸੀ। ਕਠਨ ਤਪੱਸਿਆ ਸਾਧ ਕੇ ਉਸ ਨੇ ਕੁਝ ਰੱਬੀ ਸ਼ਕਤੀਆਂ ਹਾਸਲ ਕੀਤੀਆਂ ਹੋਈਆਂ ਸਨ। ਸ਼ਕਤੀਆਂ ਹਾਸਲ ਕਰਨ ਦੇ ਨਾਲ ਉਹਦਾ ਮਨ ਸ਼ਾਂਤ ਨਹੀਂ ਸੀ ਹੋਇਆ, ਸਗੋਂ ਹੰਕਾਰ ਦੇ ਰੋਗ ਨਾਲ ਗਰਮ ਹੋ ਗਿਆ ਸੀ। ਵੱਲੀ ਕੰਧਾਰੀ ਦੇ ਚੇਲਿਆਂ ਨੇ ਵੱਲੀ ਨੂੰ ਦੱਸ ਦਿੱਤਾ ਕਿ ਹੇਠਾਂ ਨਗਰ ਵਿੱਚ ਇੱਕ ਹਿੰਦੂ ਫਕੀਰ ਆਇਆ ਹੈ, ਉਸ ਦੀ ਬਹੁਤ ਮੰਨਤਾ ਹੁੰਦੀ ਹੈ। ਨਗਰ ਵਾਲੇ ਸਾਰੇ ਉਸ ਦੇ ਚੇਲੇ ਬਣ ਗਏ ਹਨ। ਅਸਾਂ ਲੋਕਾਂ ਦਾ ਸਤਿਕਾਰ ਨਹੀਂ ਕਰਦੇ। ਉਹਨਾਂ ਅਸਾਂ ਵੱਲੋਂ ਮੁਖ ਮੋੜ ਲਿਆ ਹੈ। ਅੱਛਾ, ਇਹ ਗੱਲ ਹੈ, ਮੈਂ ਹੁਣੇ ਠੀਕ ਕਰ ਲੈਂਦਾ ਹਾਂ। ਇਹ ਆਖ ਕੇ ਵੱਲੀ ਆਪਣੇ ਆਸਣ ਉੱਤੋਂ ਉੱਠਿਆ ਤੇ ਨਿਰਮਲ ਜਲ ਦੇ ਚਸ਼ਮੇ ਕੋਲ ਗਿਆ। ਜਿਸ ਮੁੱਗ ਰਾਹੀਂ ਹੇਠਾਂ ਪਾਣੀ ਜਾਂਦਾ ਸੀ, ਉਸ ਦੇ ਅੱਗੇ ਭਾਰੀ ਪੱਥਰ ਰੱਖ ਦਿੱਤਾ। ਪੱਥਰ ਦੇ ਰੱਖਣ ਨਾਲ ਪਾਣੀ ਬੰਦ ਹੋ ਗਿਆ। ਸ਼ਹਿਰ ਵਾਲੇ ਉਸ ਝਰਨੇ ਦਾ ਪਾਣੀ ਪੀਂਦੇ ਸਨ। ਜਦੋਂ ਪਾਣੀ ਸੁੱਕ ਗਿਆ ਤਾਂ ਸ਼ਹਿਰ ਵਿੱਚ ਰੌਲਾ ਮੱਚ ਗਿਆ। ਪਾਣੀ ਪਾਣੀ ਹੋਣ ਲੱਗੀ। ਸ਼ਹਿਰ ਦੇ ਮੁਖੀ ਪਹਾੜੀ ਚੜ੍ਹ ਕੇ ਵੱਲੀ ਕੰਧਾਰੀ ਦੇ ਕੋਲ ਪੁੱਜੇ। ਉਹਨਾਂ ਨੇ ਬੇਨਤੀ ਕੀਤੀ, ਹੇ ਵੱਲੀ ਜੀ, ਪਾਣੀ ਨੂੰ ਬੰਦ ਨਾ ਕਰੋ। ਸ਼ਹਿਰ ਦੇ ਵਾਸੀ ਮਨੁੱਖ, ਪਸ਼ੂ ਤੇ ਪੰਛੀ ਪਿਆਸ ਨਾਲ ਮਰਨ ਲੱਗੇ ਹਨ। ਪਾਣੀ ਤੇ ਹਵਾ ਖੁਦਾ ਦੀਆਂ ਬਖਸ਼ੀਆਂ ਦਾਤਾਂ ਹਨ, ਜਿਨ੍ਹਾਂ ਆਸਰੇ ਜੀਵ ਜਿਉਂਦੇ ਰਹਿ ਸਕਦੇ ਹਨ। ਅਸਾਂ ਕੋਈ ਮਹਾਨ ਗੁਨਾਹ ਨਹੀਂ ਕੀਤਾ ਜਿਸ ਬਦਲੇ ਅਸਾਂ ਨੂੰ ਸਜ਼ਾ ਦੇਣੀ ਸ਼ੁਰੂ ਕੀਤੀ ਹੈ। ਖਿਮਾ ਕਰੋ, ਪਾਣੀ ਦਾ ਝਰਨਾ ਬੰਦ ਨਾ ਕਰੋ। ਵੱਲੀ ਕੰਧਾਰੀ ਕ੍ਰੋਧ ਨਾਲ ਬਾਹਰ ਹੋ ਕੇ ਬੋਲਿਆ, ਪਾਣੀ? ਪਾਣੀ ਤਾਂ ਇੱਕ ਪਾਸੇ ਰਿਹਾ, ਮੈਂ ਕਰਾਮਾਤ ਨਾਲ ਸਾਰੇ ਸ਼ਹਿਰ ਨੂੰ ਸਾੜਨ ਵਾਲਾ ਹਾਂ। ਮਹਾਂਮਾਰੀ ਪਾ ਕੇ ਸਾਰੇ ਰਸ਼ਪ ਮਾਰ ਦੇਣੇ ਹਨ। ਤੁਸੀਂ ਜਿਉਣ ਦਾ ਹੱਕ ਨਹੀਂ ਰੱਖਦੇ ਹੋ। ਕਾਫਰ ਹੋ ਗਏ ਹੋ। ਮੈਨੂੰ ਛੱਡ ਕੇ ਇੱਕ ਹਿੰਦੂ ਸਾਧੂ ਨੂੰ ਆਪਣਾ ਮੁਰਸ਼ਿਦ ਮੰਨ ਬੈਠੇ ਹੋ। ਜਾਓ, ਉਸੇ ਕੋਲ ਜਾਓ, ਹੁਣ ਤੁਸਾਂ ਨੂੰ ਪਾਣੀ ਦੇਵੇ। ਮੈਂ ਮਾਰਦਾ ਹਾਂ, ਜੇ ਕੋਈ ਸ਼ਕਤੀ ਰੱਖਦਾ ਹੈ ਤਾਂ ਤੁਸਾਂ ਨੂੰ ਜਿਉਂਦਾ ਰੱਖੇ। ਜਾਓ, ਮੇਰੀਆਂ ਅੱਖਾਂ ਅੱਗੋਂ ਦੂਰ ਹੋ ਜਾਵੋ, ਪਾਣੀ ਦੀ ਇੱਕ ਬੂੰਦ ਨਹੀਂ ਮਿਲੇਗੀ। ਸ਼ਹਿਰ ਦੇ ਮੁਖੀਆਂ ਨੇ ਬਹੁਤ ਸਮਝਾਇਆ, ਤਰਲੇ ਕੱਢੇ, ਨੱਕ ਭੌਂ ਨਾਲ ਰਗੜੇ, ਪਰ ਵੱਲੀ ਕੰਧਾਰੀ ਨਾ ਮੰਨਿਆ। ਹੰਕਾਰ ਨੇ ਉਸ ਦਾ ਦਿਮਾਗ ਖਰਾਬ ਕਰ ਦਿੱਤਾ। ਉਹ ਖੁਦ ਖੁਦਾ ਬਣ ਬੈਠਾ ਸੀ। ਹਰਨਾਕਸ਼ ਤਰ੍ਹਾਂ ਮੁਖੀਏ ਨਿਰਾਸ਼ ਹੋ ਕੇ ਮੁੜ ਆਏ। ਉਹਨਾਂ ਨੇ ਸਾਰਾ ਹਾਲ ਗੁਰੂ ਜੀ ਨੂੰ ਦੱਸਿਆ, ਵੱਲੀ ਕੰਧਾਰੀ ਦੇ ਕੌੜੇ ਬਚਨ ਵੀ ਦੱਸੇ। ਸਭ ਕੁਝ ਸੁਣ ਕੇ ਗੁਰੂ ਜੀ ਮੁਸਕਰਾਏ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਪੀਰ ਵੱਲ ਭੇਜਿਆ। ਮਰਦਾਨੇ ਦੀ ਇੱਕ ਗੱਲ ਵੀ ਵੱਲੀ ਨੇ ਨਾ ਸੁਣੀ, ਸਗੋਂ ਆਖਿਆ ਕਿ ਜੇ ਤੇਰਾ ਮੁਰਸ਼ਿਦ ਕੋਈ ਸ਼ਕਤੀ ਰੱਖਦਾ ਹੈ ਤਾਂ ਉਹ ਪਾਣੀ ਨੂੰ ਹੇਠਾਂ ਖਿੱਚ ਲਵੇ, ਨਵਾਂ ਚਸ਼ਮਾ ਜਾਰੀ ਕਰ ਲਵੇ, ਖੁਦਾ ਨੂੰ ਆਖੇ, ਖੁਦਾ ਮੀਂਹ ਪਾ ਦੇਵੇ। ਮੇਰੇ ਵੱਲ ਕਿਉਂ ਭੇਜਦਾ ਹੈ? ਥੋੜ੍ਹੇ ਚਿਰ ਨੂੰ ਦੇਖਣਾ, ਜਦੋਂ ਆਪ ਪਿਆਸ ਨਾਲ ਮਰਨ ਲੱਗਾ ਤਾਂ ਉਹ ਵੀ ਮੇਰੇ ਵੱਲ ਨੱਠਾ ਆਵੇਗਾ। ਮੇਰੇ ਕੋਲ ਰਿੱਧੀਆਂ ਸਿੱਧੀਆਂ ਹਨ, ਮੈਂ ਬਾਰਾਂ ਸਾਲ ਕਠਨ ਤਪੱਸਿਆ ਕੀਤੀ ਹੈ, ਇਸ ਚੌਗਿਰਦੇ ਵਿੱਚ ਮੇਰਾ ਰਾਜ ਹੈ, ਮੈਂ ਪਾਣੀ ਨਹੀਂ ਦੇਣਾ। ਤਿੰਨ ਵਾਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਵੱਲੀ ਕੰਧਾਰੀ ਵੱਲ ਭੇਜਿਆ। ਭਾਈ ਮਰਦਾਨਾ ਜੀ ਥੱਕ ਗਏ, ਉਹ ਪਿਆਸ ਨਾਲ ਤੰਗ ਆ ਗਏ। ਉਹਨਾਂ ਨੇ ਕਿਹਾ, ਦਾਤਾ, ਮੈਂ ਹੁਣ ਉਸਦੇ ਕੋਲ ਨਹੀਂ ਜਾਣਾ, ਉਹ ਚੰਦਰਾ ਹੰਕਾਰੀ ਹੈ, ਉਸਨੇ ਮਾੜੇ ਬਚਨ ਆਪ ਨੂੰ ਬੋਲੇ ਹਨ, ਪਾਣੀ ਇੱਥੇ ਹੀ ਆਉਣਾ ਚਾਹੀਦਾ ਹੈ, ਸ਼ਹਿਰ ਵਾਲੇ ਪਿਆਸੇ ਮਰਨ ਲੱਗੇ ਹਨ। ਆਪ ਪਰਮੇਸ਼ਰ ਜੀ ਕਈਆਂ ਹੰਕਾਰੀਆਂ ਦਾ ਦਿਮਾਗ ਦਰੁਸਤ ਕੀਤਾ ਹੈ, ਹਜ਼ਾਰਾਂ ਭੁੱਲਿਆਂ ਨੂੰ ਸਿੱਧੇ ਰਾਹ ਪਾ ਕੇ ਚੰਗੇਰੀ ਧਾਰਮਿਕ ਤੇ ਸਮਾਜਿਕ ਜੀਵਨ ਜਾਚ ਦੱਸੀ ਹੈ। ਮਿਹਰ ਕਰੋ, ਦਇਆ ਕਰੋ, ਕਰ ਦਇਆ ਕਰੋ। ਅੱਛਾ ਮਰਦਾਨਿਆ, ਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਵਾਹ ਲੱਗਦੇ ਸੰਸਾਰ ਵਿੱਚ ਰੱਬੀ ਸ਼ਕਤੀਆਂ ਦਾ ਦਿਖਾਵਾ ਨਹੀਂ ਕਰਨਾ ਚਾਹੀਦਾ। ਜੇ ਕਰਨਾ ਹੀ ਪਵੇ ਤਾਂ ਦਿਖਾਵਾ ਕਰਨੋਂ ਝਿਜਕਣਾ ਨਹੀਂ ਚਾਹੀਦਾ। ਕਹੋ ਸਤ ਕਰਤਾਰ ਤੇ ਇਸ ਥਾਂ ਤੋਂ ਦੋ ਕੁ ਪੱਥਰ ਪਰੇ ਹਟਾ ਕੇ ਥਾਂ ਪੁੱਟ, ਧਰਤੀ ਦੇ ਹੇਠਾਂ ਜਲ ਹੈ। ਜਲ ਵੀ ਪਰਮਾਤਮਾ ਦੀ ਇੱਕ ਅਪਾਰ ਸ਼ਕਤੀ ਹੈ। ਉਸ ਸ਼ਕਤੀ ਨੂੰ ਕੋਈ ਆਪਣਾ ਬਣਾ ਕੇ ਨਹੀਂ ਰੱਖ ਸਕਦਾ। ਜੋ ਵਿਧਾਤਾ ਨੇ ਕਿਸੇ ਦਾ ਅੰਨ ਜਲ ਲਿਖਿਆ ਹੈ, ਉਹ ਉਸ ਨੂੰ ਜ਼ਰੂਰ ਮਿਲੇਗਾ। ਫਕੀਰ ਦੀ ਹਿੰਮਤ ਨਹੀਂ ਰੋਕੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਹ ਬਚਨ ਸੁਣ ਕੇ ਖੁਸ਼ੀ ਤੇ ਉਤਸ਼ਾਹ ਨਾਲ ਭਾਈ ਮਰਦਾਨਾ ਜੀ ਇੱਕ ਥਾਂ ਤੋਂ ਪੱਥਰ ਚੁੱਕਣ ਲੱਗੇ। ਗੁਰੂ ਜੀ ਦਾ ਆਸਣ ਪਹਾੜੀ ਦੇ ਪੈਰਾਂ ਵਿੱਚ ਦਰੱਖਤਾਂ ਦੀ ਛਾਂ ਹੇਠਾਂ ਸੀ। ਤਿਰਹਾਏ ਸ਼ਹਿਰੀ ਜੋ ਨੇੜੇ ਬੈਠੇ ਸੀ, ਲਲਚਾਈਆਂ ਅੱਖਾਂ ਨਾਲ ਦੇਖਣ ਲੱਗੇ ਕਿ ਉਹਨਾਂ ਵਾਸਤੇ ਪਾਣੀ ਆ ਰਿਹਾ ਹੈ। ਉਹ ਸਦਾ ਵੱਲੀ ਕੰਧਾਰੀ ਦੀ ਗੁਲਾਮੀ ਤੋਂ ਸੁਤੰਤਰ ਹੋ ਜਾਣਗੇ। ਭਾਈ ਮਰਦਾਨਾ ਜੀ ਨੇ ਸਤ ਕਰਤਾਰ ਸਤ ਕਰਤਾਰ ਆਖ ਕੇ ਪੱਥਰ ਤੇ ਮਿੱਟੀ ਪਾਸੋਂ ਹਟਾਈ ਗਿਆ। ਜਾਂ ਤਿੰਨ ਕੁ ਫੁੱਟ ਧਰਤੀ ਪੁੱਟੀ ਤਾਂ ਸ਼ੀਤਲ ਨਿਰਮਲ ਜਲ ਦਾ ਚਸ਼ਮਾ ਫੁੱਟ ਨਿਕਲਿਆ। ਜਲ ਉਛਲ ਕੇ ਗੁਰੂ ਜੀ ਦੇ ਚਰਨਾਂ ਉੱਪਰ ਡਿੱਗਾ ਤੇ ਮੁੜ ਅੱਗੇ ਵੱਲ ਤੁਰਿਆ। ਗੁਰੂ ਜੀ ਦੇ ਬਚਨ ਗੁਰੂ ਜੀ ਦੇ ਚਰਨ ਨਹੀਂ ਚੁੱਕੇ। ਦੋ ਖੂਹਾਂ ਦੇ ਪਾੜਛੇ ਜਿੰਨਾ ਪਾਣੀ ਚੱਲਣ ਲੱਗਾ। ਭਾਈ ਮਰਦਾਨਾ ਜੀ ਲਾਗੇ ਬੈਠੇ ਸ਼ਹਿਰੀਆਂ ਨੇ ਰੱਜ ਕੇ ਪਾਣੀ ਪੀਤਾ। ਹਿਰਦੇ ਸ਼ਾਂਤ ਆਈਆਂ, ਨਵਾਂ ਜੀਵਨ ਪਾਇਆ। ਚਸ਼ਮੇ ਦਾ ਪਾਣੀ ਬਹੁਤ ਮਿੱਠਾ, ਨਿਰਮਲ ਤੇ ਸ਼ੀਤਲ ਸੀ। ਹਵਾ ਦੀ ਤੇਜ਼ੀ ਵਾਂਗ ਇਹ ਖ਼ਬਰ ਸਾਰੇ ਸ਼ਹਿਰ ਵਿੱਚ ਇੱਕਦਮ ਖਿੱਲਰ ਗਈ ਕਿ ਨਵੇਂ ਸੰਤ ਜੀ ਨੇ ਨਵਾਂ ਚਸ਼ਮਾ ਚਲਾ ਦਿੱਤਾ ਹੈ। ਦੌੜੇ ਆਓ, ਰੱਜ ਕੇ ਪਾਣੀ ਪੀਵੋ। ਨਿਰੀ ਬੁੱਲ੍ਹਾਂ ਦੀ ਪਿਆਸ ਹੀ ਨਹੀਂ ਬੁਝਦੀ, ਸਗੋਂ ਜਨਮਾਂ ਜਨਮਾਂ ਦੀ ਪਿਆਸ ਮੱਠੀ ਹੋ ਜਾਂਦੀ ਹੈ। ਜਰਮ ਜਨਮ ਮਰਨ ਦਾ ਗੇੜ ਵੀ ਮੁੱਕ ਜਾਂਦਾ ਹੈ। ਇਹ ਵੱਲੀ ਕੰਧਾਰੀ ਵੱਲੀ ਨਾਲੋਂ ਵੱਡੇ ਹਨ। ਸ਼ਹਿਰ ਨੂੰ ਬਚਾ ਲਿਆ, ਸੜੀ ਹੋਈ ਧਰਤੀ ਨੂੰ ਜੀ ਦਾਨ ਬਖਸ਼ਿਆ ਹੈ, ਸਵਰਗਾਂ ਵਿੱਚੋਂ ਅਮਰ ਨਹਿਰ ਲਿਆ ਦਿੱਤੀ ਹੈ। ਜਿਸ ਬਾਲ, ਜਵਾਨ ਤੇ ਬੁੱਢੇ ਇਸਤਰੀ ਮਰਦ ਨੇ ਸੁਣਿਆ, ਉਹ ਹੀ ਗੁਰੂ ਜੀ ਵੱਲ ਨੱਸ ਆਇਆ। ਗੜਵਾ, ਘੜਾ, ਬਾਲਟੀ ਤੇ ਮਸ਼ਕ, ਜੋ ਕਿਸੇ ਕੋਲ ਪਾਣੀ ਰੱਖਣ ਦਾ ਆਸਰਾ ਸੀ, ਉਹ ਚੁੱਕ ਤੁਰਿਆ। ਚਸ਼ਮੇ ਉੱਤੇ ਮੇਲਾ ਲੱਗ ਗਿਆ। ਜੋ ਪਾਣੀ ਪੀਂਦਾ ਉਹ ਹੀ ਨਿਹਾਲ ਹੋ ਜਾਂਦਾ। ਪਾਣੀ ਭਰਦਾ ਤੇ ਪੀਂਦਾ ਹੋਇਆ ਬੁੱਲ੍ਹਾਂ ਤੋਂ ਉਚਰਦਾ, ਸਤ ਕਰਤਾਰ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਜੀ। ਇੱਧਰ ਗੁਰੂ ਜੀ ਨੇ ਨਵਾਂ ਚਸ਼ਮਾ ਸ਼ੁਰੂ ਕੀਤਾ, ਉੱਧਰ ਵੱਲੀ ਦੇ ਜਲਕੁੰਡ ਦਾ ਪਾਣੀ ਸੁੱਕਣਾ ਸ਼ੁਰੂ ਹੋ ਗਿਆ। ਪਾਣੀ ਸੁੱਕਦਾ ਦੇਖ ਕੇ ਵੱਲੀ ਹੈਰਾਨ ਹੈਰਾਨੀ ਤੇ ਕਰੋਧਤਾ ਨਾਲ ਸੜ ਬਲ ਕੋਲਾ ਹੋ ਉੱਠਿਆ। ਇੰਨੇ ਨੂੰ ਉਹਦੇ ਚੇਲਿਆਂ ਜਾ ਦੱਸਿਆ, ਵੱਲੀ ਜੀ, ਲੋੜਾ ਪੈ ਗਿਆ, ਸੰਤ ਜੀ ਨੇ ਕਰਾਮਾਤ ਦਿਖਾਲ ਦਿੱਤੀ, ਲੋਕਾਂ ਨੂੰ ਪਾਣੀ ਮਿਲ ਗਿਆ, ਉਹ ਸੱਤ ਦਾ ਜਸ ਗਾਉਣ ਲੱਗ ਪਏ, ਤੁਸਾਂ ਨੂੰ ਗਾਲ੍ਹਾਂ ਮਿਲ ਰਹੀਆਂ ਹਨ। ਮੈਂ ਦੇਖਦਾ ਹਾਂ ਉੱਚਾ ਕੌਣ ਹੈ। ਭਾਰੀ ਸੈਂਕੜੇ ਮਣਾਂ ਪੱਥਰ ਸੁੱਟ ਕੇ ਸੰਤ ਨੂੰ ਮਾਰ ਦਿੰਦਾ ਹਾਂ, ਉਹ ਨਹੀਂ ਬਚ ਸਕਦਾ, ਸ਼ਹਿਰ ਉੱਜੜ ਜਾਵੇਗਾ, ਪਾਣੀ ਭਰਨ ਆਏ ਮਰ ਜਾਣਗੇ, ਮੇਰੇ ਮੁਰਸ਼ਦ ਦਾ ਵਰ ਹੈ, ਦੇਖ ਮੈਂ ਕਰਦਾ ਹਾਂ। ਇਹ ਆਖ ਕੇ ਵੱਲੀ ਕੰਧਾਰੀ ਨੇ ਕਾਲੀ ਕਲਾਮ ਪੜ੍ਹਨੀ ਸ਼ੁਰੂ ਕੀਤੀ। ਮੁਰਸ਼ਦ ਦਾ ਨਾਮ ਲੈ ਕੇ ਕਰਾਮਾਤ ਦਿਖਾਉਣ ਲੱਗਾ। ਤਪੱਸਿਆ ਕੀਤੀ ਹੋਈ ਸੀ, ਰਿੱਧੀਆਂ ਸਿੱਧੀਆਂ ਹਾਸਲ ਹਨ, ਪਰ ਆਪਣਾ ਬੇੜਾ ਗਰਕ ਕਰ ਰਿਹਾ ਸੀ ਹੰਕਾਰ ਤੇ ਈਰਖਾ ਨਾਲ।
ਹੰਕਾਰ ਚੰਦਰਾ ਹੈ, ਆਤਮਾ ਦਾ ਨਾਸ਼ ਕਰ ਦਿੰਦਾ ਹੈ। ਕਲਾਮ ਦੇ ਆਸਰੇ ਕਈ ਸੈਂਕੜੇ ਮਣ ਭਾਰਾ ਪੱਥਰ ਉਹ ਪਰਬਤ ਦਾ ਇੱਕ ਹਿੱਸਾ ਹੀ ਪ੍ਰਤੀਤ ਹੁੰਦਾ ਸੀ, ਹਿਲਾਇਆ ਤੇ ਪਹਾੜੀ ਦੀ ਚੋਟੀ ਤੋਂ ਰਿੜ੍ਹਦਾ ਹੋਇਆ ਹੇਠਾਂ ਨੂੰ ਆਉਣ ਲੱਗਾ। ਇਹ ਦੇਖ ਕੇ ਲੋਕਾਈ ਡਰ ਗਈ। ਸਭ ਦਿਲ ਛੱਡ ਕੇ ਨੱਸ ਉੱਠੇ। ਪੱਥਰ ਦੀ ਮਾਰ ਤੋਂ ਦੂਰ ਜਾ ਖਲੋਤੇ, ਪਰ ਭਾਈ ਮਰਦਾਨਾ ਜੀ ਤੇ ਸਤਿਗੁਰੂ ਜੀ ਅਡੋਲ ਬੈਠੇ ਰਹੇ। ਭਾਈ ਮਰਦਾਨਿਆਂ ਭਾਈ ਮਰਦਾਨਾ ਜੀ ਨੇ ਆਖਿਆ, ਦਾਤਾ, ਪਰਬਤ ਆ ਰਿਹਾ ਹੈ। ਕੋਈ ਡਰ ਨਹੀਂ ਮਰਦਾਨਿਆ, ਦੇਖ ਰੰਗ ਕਰਤਾਰ ਦੇ। ਗੁਰੂ ਜੀ ਨੇ ਇਹ ਉੱਤਰ ਦਿੱਤਾ ਤੇ ਨਿਰੰਕਾਰ ਦੇ ਚਰਨਾਂ ਨਾਲ ਬਿਰਤੀ ਜੋੜ ਕੇ ਮਨ ਦੀ ਇਕਾਗਰਤਾ ਨਾਲ ਆਉਂਦੇ ਭਾਰੀ ਪੱਥਰ ਵੱਲ ਦੇਖਣ ਲੱਗ ਪਏ। ਪੱਥਰ ਰਿੜ੍ਹਦਾ ਆਇਆ। ਜਿਸ ਵੇਲੇ ਗੁਰੂ ਜੀ ਦੇ ਨੇੜੇ ਆਇਆ ਤਾਂ ਹੌਲੀ ਹੌਲੀ ਹੋ ਗਿਆ। ਐਨਾ ਹੌਲੀ ਕਿ ਤੁਰਦਾ ਹੋਇਆ ਮਾਲੂਮ ਨਹੀਂ ਸੀ ਹੁੰਦਾ। ਜਿਸ ਵੇਲੇ ਐਨ ਸਿਰ ਉੱਪਰ ਆ ਗਿਆ ਤਾਂ ਗੁਰੂ ਜੀ ਨੇ ਹੱਥ ਉੱਪਰ ਕਰਕੇ ਪੱਥਰ ਨੂੰ ਰੋਕਿਆ। ਪੱਥਰ ਦੇ ਵਿੱਚ ਗੁਰੂ ਜੀ ਦੀਆਂ ਪੰਜੇ ਉਂਗਲਾਂ, ਪੰਜਾ ਇੰਜ ਖੁੱਭ ਗਿਆ ਜਿਵੇਂ ਮੋਮ ਜਾਂ ਗਿੱਲੀ ਮਿੱਟੀ ਦੀ ਕਿਸੇ ਵਸਤੂ ਵਿੱਚ ਖੁੱਭ ਜਾਂਦੀਆਂ ਹਨ। ਪੰਜਾ ਲੱਗ ਗਿਆ, ਪੱਥਰ ਰੁਕ ਗਿਆ, ਪਾਸੇ ਹੋ ਕੇ ਉਸ ਚਸ਼ਮੇ ਕੋਲ ਟਿਕ ਗਿਆ। ਵਾਹਿਗੁਰੂ। ਜੋ ਚਸ਼ਮਾ ਗੁਰੂ ਜੀ ਦੀ ਮਿਹਰ ਨਾਲ ਜਾਰੀ ਹੋਇਆ ਸੀ, ਭੋਲੇ ਤੇ ਅਗਿਆਨੀ ਲੋਕਾਂ ਨੇ ਸਮਝਿਆ ਕਿ ਸੰਤ ਜੀ ਪੱਥਰ ਹੇਠ ਆ ਗਏ ਹਨ। ਉਹ ਛੇਤੀ ਨਾਲ ਨੱਸ ਕੇ ਨੇੜੇ ਆਏ, ਪਰ ਗੁਰੂ ਜੀ ਦੀ ਕਰਤਾਰ ਦੀ ਕਿਰਪਾ ਨਾਲ ਜਿਉਂ ਦੇ ਤਿਉਂ ਬੈਠੇ ਕਰਤਾਰ ਨਾਲ ਪ੍ਰੀਤ ਕਰ ਰਹੇ ਸਨ। ਲੋਕਾਂ ਨੇ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਪ੍ਰਤੱਖ ਪਰਮਾਤਮਾ ਰੂਪ ਅਨੁਭਵ ਕੀਤਾ। ਵੱਲੀ ਕੰਧਾਰੀ ਨੂੰ ਚੇਲਿਆਂ ਨੇ ਜਾ ਦੱਸਿਆ, ਸੰਤ ਜੀ ਬਚ ਗਏ, ਉਹ ਵੱਡੇ ਕਰਾਮਾਤੀ ਹਨ। ਵੱਲੀ ਦਾ ਮਾਣ ਟੁੱਟ ਗਿਆ, ਉਹਦੀਆਂ ਅੱਖਾਂ ਨੀਵੀਆਂ ਹੋ ਗਈਆਂ, ਉਹਦੀ ਸ਼ਕਤੀ ਉਹਦਾ ਸਾਥ ਛੱਡ ਗਈ। ਆਸਣ ਤੋਂ ਉੱਠਿਆ, ਨੰਗੀ ਪੈਰੀਂ ਤੇ ਨੰਗੇ ਸਿਰ ਪਹਾੜੀ ਤੋਂ ਉਤਰਨ ਲੱਗਾ। ਗੇਂਦ ਵਾਂਗ ਰਿੜ੍ਹਦਾ ਹੇਠਾਂ ਨੂੰ ਆ ਰਿਹਾ ਸੀ। ਆ ਪਹੁੰਚਾ ਨੇੜੇ ਤੇ ਚਾਰ ਕੁ ਫੁੱਟ ਦੂਰੋਂ ਖਲੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਭਾਵਸ਼ਾਲੀ ਤੇ ਨੂਰੀ ਚਿਹਰੇ ਵੱਲ ਦੇਖਣ ਲੱਗ ਪਿਆ। ਗੁਰੂ ਜੀ ਨੇ ਮੁਸਕਰਾਹਟ ਨਾਲ ਆਖਿਆ ਗੁਰੂ ਜੀ ਨੇ ਮੁਸਕਰਾਹਟ ਦੇ ਨਾਲ ਆਖਿਆ, ਆਈਏ ਮਿੱਤਰ ਵੱਲੀ ਜੀ, ਬੈਠੀਏ। ਬਹੁਤ ਕਾਲ ਤੋਂ ਆਪ ਨੂੰ ਮਿਲਣ ਵਾਸਤੇ ਦਿਲ ਲੋਚਦਾ ਸੀ। ਚੰਗੇ ਭਾਗ ਹਨ ਜੋ ਤੁਸਾਂ ਦੇ ਮੇਲ ਹੋ ਗਏ। ਇਹ ਬਚਨ ਸੁਣ ਕੇ ਵੱਲੀ ਸ਼ਰਮਿੰਦਾ ਹੋ ਗਿਆ। ਉਸ ਦੇ ਨੈਣ ਭਰ ਆਏ, ਹਿਰਦਾ ਉਛਲਿਆ, ਹੱਥ ਜੋੜੇ ਤੇ ਅੱਗੇ ਹੋ ਕੇ ਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਕੇ ਇਉਂ ਵਿਲਕੜੀਆਂ ਲੈਣ ਲੱਗਾ, ਹੇ ਖੁਦਾ, ਮੈਨੂੰ ਬਖਸ਼, ਮੈਂ ਪਾਪੀ, ਮੈਂ ਹੰਕਾਰੀ ਹਾਂ। ਮੈਂ ਖੁਦਾ ਦੀ ਖਲਕਤ ਨੂੰ ਦੁਖੀ ਕੀਤਾ ਹੈ। ਮੇਰੀ ਸ਼ਕਤੀ ਮੇਰੇ ਕੋਲ ਰਹੇ। ਖਿਮਾ, ਮੈਂ ਭੁੱਲਿਆ ਦਾਤਾ। ਮੈਂ ਭੁੱਲਿਆ, ਮੇਰੀਆਂ ਭੁੱਲਾਂ ਦਾ ਖਿਆਲ ਨਾ ਕਰਨਾ। ਇਸ ਵਿਸ਼ਾਲ ਸੰਸਾਰ ਵਿੱਚ ਮਨੁੱਖ ਆ ਕੇ ਹਉਮੈ ਤੇ ਮਾਇਆ ਦਾ ਸ਼ਿਕਾਰ ਹੋ ਜਾਂਦਾ ਹੈ। ਬੱਲੀ ਜੀ, ਇਤਿਹਾਸ ਸਾਖੀ ਹੈ, ਕਈਆਂ ਰਿਸ਼ੀਆਂ ਮੁਨੀਆਂ ਰਾਜਿਆਂ ਨੇ ਘੋਰ ਤਪੱਸਿਆ ਕਰਕੇ ਕਰਤਾਰ ਦੀਆਂ ਸ਼ਕਤੀਆਂ ਨੂੰ ਹਾਸਲ ਕੀਤਾ, ਪਰ ਉਹ ਸ਼ਕਤੀਆਂ ਸਾਂਭ ਕੇ ਰੱਖਣੀਆਂ ਨਾ ਆਈਆਂ। ਆਖਰ ਉਹਨਾਂ ਸ਼ਕਤੀਆਂ ਨੇ ਹੀ ਉਹਨਾਂ ਨੂੰ ਖਾ ਲਿਆ। ਗੁਰੂ ਜੀ ਪ੍ਰੇਮ ਨਾਲ ਉਪਦੇਸ਼ ਕਰਨ ਲੱਗੇ ਤੇ ਸਾਹਿਬਾਂ ਨੇ ਸ਼ਬਦ ਉਚਾਰਿਆ, ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਈ ਜੀਉ। ਛੋਡਿਓ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਈ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਤ ਮਾਹੀ ਜੀਉ। ਰਹਾਉ। ਅਵਗੁਣ ਛੋਡ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨ ਜਾਣੈ, ਫਿਰ ਫਿਰ ਕੀਚ ਬੁਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੈ ਕਾਹੀ ਜੀਉ। ਨਿਰਮਲ ਨਾਮ ਜਪਿਓ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰੈ ਲੋਭ ਨਿੰਦਾ ਕੂੜ ਤਿਆਗੋ, ਸਰ ਗੁਰ ਸੱਚ ਗੁਰ ਬਚਨੇ ਫਲ ਪਾਈ ਜੀਉ। ਜਿਉ ਭਾਵੈ ਤਿਉ ਰਾਖੇ ਹਰਿ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਲੋਕਾਂ ਦੀ ਹਾਜ਼ਰੀ ਵਿੱਚ ਗੁਰੂ ਜੀ ਨੇ ਇਸ ਦਾ ਅਰਥ ਦੱਸਿਆ ਤੇ ਵੱਲੀ ਕੰਧਾਰੀ ਨੂੰ ਉਪਦੇਸ਼ ਵਾਂਗ ਸਮਝਾਇਆ। ਗੁਰੂ ਜੀ ਬੋਲੇ, ਹੇ ਵੱਲੀ, ਪਰਮਾਤਮਾ ਦੇ ਨਾਮ ਸਿਮਰਨ ਕਰਨ ਵਾਸਤੇ ਜੀਵ ਇਸ ਜਗਤ ਵਿੱਚ ਆਉਂਦਾ ਹੈ, ਕਿਉਂਕਿ ਜੀਵ ਪਰਮਾਤਮਾ ਦਾ ਅੰਸ਼ ਹੈ। ਇਹ ਅੰਮ੍ਰਿਤ ਰੂਪ ਭੋਤ ਭੋਗ ਗੁਰੂ ਕੋਲ ਹੈ। ਕਿਉਂ ਜੱਗ ਤੇ ਆਏ ਹਾਂ ਤੇ ਕੀ ਕਰਨਾ ਹੈ? ਪਰ ਮਨੁੱਖ ਭੁੱਲ ਜਾਂਦਾ ਹੈ ਤੇ ਆਪਣੀਆਂ ਅਕਲਾਂ, ਚਤੁਰਾਈਆਂ ਤੇ ਸ਼ਕਤੀਆਂ ਵਿੱਚ ਰੁੱਝ ਕੇ ਉਸ ਦਾਤੇ ਨੂੰ ਭੁੱਲ ਜਾਂਦਾ ਹੈ। ਜੀਵਨ ਦਾ ਮਨੋਰਥ ਵੀ ਚੇਤੇ ਨਹੀਂ ਰਹਿੰਦਾ। ਇਸ ਵਾਸਤੇ ਮਨ ਜੇ ਭੁੱਲ ਜਾਵੇ, ਗਲਤੀ ਕਰ ਬੈਠੇ, ਤਾਂ ਉਸ ਦੇ ਸੁਧਰਨ ਦਾ ਇੱਕੋ ਵਸੀਲਾ ਹੈ ਕਿ ਉਹ ਸਭ ਚਤੁਰਾਈਆਂ, ਹੰਕਾਰ, ਲੋਕ ਵਿਖਾਵੇ, ਫਕੀਰੀ ਭੇਸ ਛੱਡ ਦੇਵੇ। ਇਹ ਦਵੈਤ ਵੱਲ ਖਿੱਚਦੀਆਂ ਹਨ। ਦਵੈਤ ਵੱਲ ਖਿੱਚਿਆ ਪੁਰਸ਼ ਚੰਗੇ ਜੀਵਨ ਰੂਪੀ ਅੰਮ੍ਰਿਤ ਕੁੰਡ ਵੱਲ ਨਹੀਂ ਜਾਂਦਾ। ਇਹਨੂੰ ਉਹ ਵਸਤੂ ਪ੍ਰਾਪਤ ਨਹੀਂ ਹੁੰਦੀ ਜਿਸ ਨੂੰ ਇਹ ਲੋਚਦਾ ਹੈ। ਮਨ ਨੂੰ ਚਾਹੀਏ ਆਤਮਾ ਵਿੱਚ ਹੀ ਪਰਮਾਤਮਾ ਦੀ ਢੂੰਡ ਕਰੇ, ਬਾਹਰ ਨਾ ਭਟਕੇ। ਤਪੱਸਿਆ ਤੇ ਲੋਕ ਦਿਖਾਵਾ ਕਦੀ ਪਰਮਾਤਮਾ ਨਾਲ ਨਹੀਂ ਮਿਲਦਾ।
ਜਿੰਨਾ ਚਿਰ ਦਿਲ ਟਿਕੇ ਨਾ, ਵਾਹਿਗੁਰੂ ਦਾ ਸਿਮਰਨ ਨਾ ਕੀਤਾ ਜਾਵੇ। ਪਰਮਾਤਮਾ ਹਿਰਦੇ ਵਿੱਚ ਹੈ। ਮਾੜੇ ਕਰਮਾਂ ਨੂੰ ਛੱਡੇ ਤੇ ਚੰਗਿਆਂ ਤੋਂ ਦੂਰ ਕਰੋ, ਕਿਉਂਕਿ ਮਾੜੇ ਕਰਮ ਅੰਤ ਪਛਤਾਉਣਾ ਪੈਂਦਾ ਹੈ। ਮਾੜੇ ਚੰਗੇ ਦੀ ਪਛਾਣ ਨਾ ਹੋਣ ਦੇ ਕਾਰਨ ਹੀ ਮਨ ਹੰਕਾਰ ਤੇ ਵਿਸ਼ੇ ਵਿਕਾਰਾਂ ਦੇ ਚਿੱਕੜ ਵਿੱਚ ਡਿੱਗਦਾ ਹੈ। ਹਿਰਦੇ ਵਿੱਚ ਤਾਂ ਮੈਲ ਹੈ, ਆਤਮਾ ਤਾਂ ਹੰਕਾਰ ਨੇ ਸਾੜਿਆ ਹੈ। ਬਾਹਰੋਂ ਭਗਤੀ ਕਰਨ ਦਾ ਕੀ ਲਾਭ, ਜਿਵੇਂ ਸਰੀਰ ਤਾਂ ਧੋਈ ਜਾਂਦਾ ਹੈ, ਪਰ ਆਤਮਾ ਜੋ ਨਾਮ ਨਾਲ ਧੁਪਦੀ ਹੈ ਉਸ ਦਾ ਖਿਆਲ ਨਹੀਂ ਕਰਦਾ। ਬਸ ਰਾਤ ਦਿਨੇ ਪਰਮਾਤਮਾ ਦੇ ਨਿਰਮਲ ਨਾਲ ਨਾਮ ਨੂੰ ਜਪਦੇ ਹਿਰਦੇ ਨੂੰ ਨਿਰਮਲ ਕਰੋ। ਹੇ ਵੱਲੀ, ਪਰਾਈ ਨਿੰਦਾ, ਲੋਭ, ਝੂਠ ਇਹ ਛੱਡੋਗੇ ਤਾਂ ਖਿਮਾ ਹੋਵੇਗੀ, ਤਦੇ ਹੀ ਗੁਰੂ ਤੁਸਾਂ ਨੂੰ ਅੰਮ੍ਰਿਤ ਜੀਵਨ ਦਾ ਦਾਨ ਬਖਸ਼ੇਗਾ। ਨਾਲ ਹੀ ਪਰਮਾਤਮਾ ਅੱਗੇ ਇਹ ਤਰਲਾ ਕਰਿਆ ਕਰੋ, ਜਿਸ ਤਰ੍ਹਾਂ ਵੀ ਤੇਰੀ ਇੱਛਾ ਹੈ ਤਿਵੇਂ ਰੱਖ। ਬਸ ਇਉਂ ਪਰਮਾਤਮਾ ਦੀ ਉਪਮਾ ਕਰਦੇ ਰਹਿਣਾ ਚਾਹੀਏ। ਸੱਚੇ ਗਿਆਨ ਨੂੰ ਸੁਣ ਕੇ ਵੱਲੀ ਦੇ ਕਪਾਟ ਖੁੱਲ੍ਹ ਗਏ। ਉਹ ਸਦਾ ਵਾਸਤੇ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ ਤੇ ਲੋਕ ਸੇਵਾ ਕਰਨ ਲੱਗਾ। ਲੋਕਾਂ ਦੇ ਦੁੱਖ ਦੂਰ ਕਰਦਾ, ਪਰ ਪਹਿਲਾਂ ਦੀ ਤਰ੍ਹਾਂ ਲੁੱਟਣ ਦੇ ਖਿਆਲ ਨਾਲ ਨਹੀਂ। ਗੁਰੂ ਜੀ ਦਾ ਪੰਜਾ ਜਿਸ ਪੱਥਰ ਉੱਤੇ ਲੱਗਾ ਉਸ ਪੂਜਿਆ ਜਾਣ ਲੱਗਾ। ਅੱਜ ਪੰਜਾ ਸਾਹਿਬ ਗੁਰਦੁਆਰੇ ਦੇ ਨਾਮ ਨਾਲ ਪ੍ਰਸਿੱਧ ਹੈ। ਯਾਤਰੂ ਪੰਜਾ ਸਾਹਿਬ ਦੇ ਦਰਸ਼ਨ ਕਰਨ ਪਿੱਛੋਂ ਵੱਲੀ ਕੰਧਾਰੀ ਦੇ ਮਕ ਮਕਬਰੇ ਉੱਪਰ ਵੀ ਜਾਂਦੇ ਹਨ, ਜੋ ਪਹਾੜੀ ਉੱਪਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ ਵੱਲੀ ਕੰਧਾਰੀ ਜੀ ਨੂੰ ਗਿਆਨ ਦੇਣ ਬਾਰੇ ਤੇ ਗੁਰਦੁਆਰਾ ਪੰਜਾ ਸਾਹਿਬ ਦਾ ਇਤਿਹਾਸ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਵਾਹਿਗੁਰੂ ਵਾਹਿਗੁਰੂ।